ਆਉਂਦਾ ਜਾਂਦਾ ਰਹਿੰਦਾ।
ਮੈਂ ਤੁਹਾਡੇ ਫੇਸਬੁੱਕ ਤੇ ਲਾਈਵ ਵੇਹਨਾ ਹੁੰਦਾ ਜਾਂ ਪੋਸਟਾਂ, ਤੁਸੀਂ ਅਕਸਰ ਜਿਹੜੇ ਕਾਮੇ ਆ, ਮਜ਼ਦੂਰ ਆ, ਉਹਨਾਂ ਦੇ ਨਾਲ ਜਾਂ ਆਪ ਕਈ ਵਾਰ ਕਹੀ ਤੇ ਕੰਮ ਕਰਦੇ ਨਜ਼ਰ ਆਉਣੇ ਆ। ਤੁਹਾਡੀ ਗਾਇਕੀ ਤੇ ਖੇਤੀਬਾੜੀ ਦਾ ਬਹੁਤ ਵੱਡਾ ਪ੍ਰਭਾਵ ਰਿਹਾ। ਜਿਵੇਂ ਮੈਂ ਪਹਿਲਾਂ ਕਿਹਾ, ਤੁਸੀਂ ਗਾਣਾ ਗਾਇਆ ਕਿ ਕਾਹਦਾ ਉਹ ਪੁੱਤ ਜੱਟ ਦਾ, ਜਿਹਨੂੰ ਬੈਕ ਨਾਲ ਟਰਾਲੀ ਲਾਉਣੀ ਆਈ, ਮੁੰਡਾ ਘੋੜੀਆਂ ਰੱਖਣ ਦਾ ਸ਼ੌਂਕੀ।
ਜਿਹਨੂੰ ਬੈਕ ਨਾ। ਜੀ ਜੀ
ਘੋੜੀਆਂ ਰੱਖਣ ਦਾ ਸ਼ੌਂਕੀ ਗਾਣਾ ਬੜਾ ਮਕਬੂਲ ਹੋਇਆ।
ਹਾਂਜੀ ਵੀ
ਸਟੇਜਾਂ ਤੇ ਬਹੁਤੀ ਫਰਮਾਇਸ਼ ਰਹਿੰਦੀ ਹੈ ਨਾ ਗੀਤਾਂ ਦੀ?
ਬਹੁਤ ਰਹਿੰਦੀ ਹੈ। ਦੇਖੋ, ਕਈ ਗਾਣੇ ਨਾ ਮੇਰੇ ਯਾਦ ਹੈ, ਜਦੋਂ ਅਸੀਂ ਗਾਣਾ ਰਿਕਾਰਡ ਕੀਤਾ ਸੁਰ ਸੰਗਮ ਸਟੂਡੀਓ ਜੀ, ਜਰਨੈਲ ਘੁਮਾਣ ਸਾਹਿਬ ਹੋਰਾਂ ਦਾ ਜਿਹੜਾ ਸਟੂਡੀਓ ਚੰਡੀਗੜ੍ਹ, ਰਾਜ ਬਰਾੜ ਬਾਈ ਹੋਰਾਂ ਦਾ ਮਿਊਜ਼ਿਕ ਸੀ।
ਜੀ।
ਤੇ ਗਾਣਾ ਰਿਕਾਰਡ ਕਰਨ ਲੱਗੇ ਮੈਨੂੰ ਕਹਿੰਦੇ, ਮੈਨੂੰ ਮਾਸਟਰ ਕਹਿੰਦੇ ਹੁੰਦੇ ਸੀ ਬਾਈ, ਕਹਿੰਦੇ ਮਾਸਟਰ ਯਾਰ ਗਾਣਾ ਤੇ ਮੇਰੀ ਨੀਤ ਸੀਗੀ, ਚੱਲ ਤੂੰ ਗਾ ਲਾ, ਤੇਰੀ ਜ਼ਿੰਦਗੀ ਬਣ ਜਾਊ।
ਅੱਛਾ। ਹਾਂ,
ਤੇ ਮੈਨੂੰ ਕਹਿੰਦੇ ਯਾਦ ਰੱਖੀ ਇਹ ਗਾਣਾ ਤੈਨੂੰ ਸਾਰੀ ਉਮਰ ਦੀ ਰੋਟੀ ਦੇਊਗਾ।
ਠੀਕ ਹੈ।
ਵੀ ਕਮਾਲ ਦਾ ਉਹਨਾਂ ਦਾ ਵਿਜ਼ਨ ਕੈਸਾ ਸੀ। ਤੇ ਉਹ ਵਾਕਈ ਉਹ ਗੱਲ ਵੀ ਹੁਣ ਵੀ ਵੀਰੇ ਵੀ ਬਾਹਰ ਦੇ ਸ਼ੋਆਂ 'ਚ ਵੀ, ਇੱਥੇ ਵੀ ਅਸੀਂ ਦੋ ਦੋ ਵਾਰੀ ਗੀਤ ਗਾਉਂਦੇ ਵੀਰੇ।
ਹਾਂ, ਸਾਨੂੰ ਇੱਕ ਵਾਰੀ ਸੁਣਾ ਦਿਓ ਫਿਰ।
ਹਾਂਜੀ ਹਾਂ, ਬਿਲਕੁਲ। ਉਹ ਹੈਗਾ, ਆਓ ਬੈਠੋ ਕੋਲ ਜੀਜਾ ਜੀ ਪਿਆਰ ਨਾਲ ਦੱਸੋ, ਉਹਨਾਂ ਬਾਰੇ ਮੈਨੂੰ ਜ਼ਰਾ ਵਿਸਥਾਰ ਨਾਲ ਦੱਸੋ। ਹੋ ਕੱਦ 6 ਫੁੱਟ ਪੂਰਾ ਜਰਵਾਣਾ ਗੱਭਰੂ, ਨੀ ਸੋਹਣਾ ਸਾਊ ਤੇ ਸੁਨੱਖਾ ਬੜਾ ਸਿਆਣਾ ਗੱਭਰੂ, ਹੋਵੇ ਖੇਡਣ ਹੱਸਣ ਦਾ ਸ਼ੌਂਕੀ, ਨੀ ਜਿਹੜਾ ਤੇਰਾ ਵਰ ਲੱਭਿਆ ਨੀ ਮੁੰਡਾ ਘੋੜੀਆਂ ਰੱਖਣ ਦਾ ਸ਼ੌਂਕੀ, ਜਿਹੜਾ ਤੇਰਾ ਵਰ ਲੱਭਿਆ ਨੀ ਮੁੰਡਾ ਘੋੜੀਆਂ ਰੱਖਣ ਦਾ ਸ਼ੌਂਕੀ। ਹੋ ਮੁੰਡਿਆਂ 'ਚ ਕਹਿੰਦੇ ਪੂਰਾ ਮਾਣ ਸਤਿਕਾਰ ਹੈ, ਪਿੰਡ ਦੇ ਕਲੱਬ ਦਾ ਉਹ ਖਾਸ ਅਹੁਦੇਦਾਰ ਹੈ। ਵਿੱਚ ਆ ਜਿਹਾ ਚੜੇ ਜੀਜਾ ਗੱਲ ਦੱਸ ਸਾਰੀ, ਗੁੰਦਵਾਂ ਸਰੀਰ ਚੰਗਾ ਕੌਡੀ ਦਾ ਖਿਡਾਰੀ, ਹੋ ਦੁੱਧ ਦਹੀਂ ਤੇ ਮੱਖਣ ਦਾ ਸ਼ੌਂਕੀ, ਨੀ ਜਿਹੜਾ ਤੇਰਾ ਵਰ ਲੱਭਿਆ ਨੀ ਮੁੰਡਾ ਘੋੜੀਆਂ ਰੱਖਣ ਦਾ ਸ਼ੌਂਕੀ।
ਜਿਹਨੂੰ ਬੈਕ ਨਾਲ ਟਰਾਲੀ ਲਾਉਣੀ ਆਈ, ਇੱਕ ਅੰਤਰਾ ਹੁਣ ਉਹਦਾ ਵੀ ਸੁਣਾ ਦਿਓ ਲੱਗੇ ਹੱਥ।
ਹਾਂਜੀ, ਉਹ ਸੁਣਾਉਣਾ ਥੋੜ੍ਹੀ ਜਿਹੀ ਮੈਂ ਉਹਦੇ 'ਚ ਪੱਗ ਵਾਲਾ ਅੰਤਰਾ ਸੁਣਾਉਂਗਾ, ਕਿਉਂਕਿ ਪੱਗ ਮੈਂ ਵੀ, ਮੈਨੂੰ ਸ਼ੌਂਕ ਹੈ ਨਾ, ਮੈਂ ਵਿੱਚ ਬੰਨ੍ਹ ਲੈਂਦਾ, ਪਰ ਮੇਰਾ ਮਨ ਹੈ ਕਿ ਮੈਂ ਹੁਣ ਕੰਟੀਨਿਊ ਰੱਖ।
ਜੀ ਪਲੀਜ਼। ਹਾਂ, ਹੁਣ ਤੁਸੀਂ ਪੱਗ ਬੰਨ੍ਹਣੀ ਸ਼ੁਰੂ ਕੀਤੀ ਹੈ ਨਾ? ਠੀਕ। ਸਟੇਜ ਤੇ ਤੁਹਾਨੂੰ ਲੋਕ ਪੱਗ 'ਚ ਪਸੰਦ ਕਰਦੇ ਆ ਕਿ ਬਿਨਾਂ ਪੱਗ ਤੋਂ?
ਮੈਨੂੰ ਵੈਸੇ ਤਾਂ ਜ਼ਿਆਦਾ ਮੈਂ ਬਿਨਾਂ ਪੱਗ ਤੋਂ ਲਾਈਆਂ ਸਟੇਜਾਂ, ਪਰ ਮੈਨੂੰ ਪੱਗ 'ਚ ਪਸੰਦ ਕਰ ਲੈਂਦੇ, ਜ਼ਿਆਦਾ ਕਰਦੇ।
ਠੀਕ ਹੈ, ਕਰ ਲੈਣਗੇ ਐਕਸੈਪਟ, ਤੁਹਾਨੂੰ ਕੋਈ ਮਸਲਾ ਨਹੀਂ।
ਹਾਂ, ਨਹੀਂ ਨਹੀਂ, ਬਿਲਕੁਲ। ਉਹ ਸ਼ਿਵ ਦੀ ਕਿਤਾਬ ਆਪਣਾ ਪੱਗ 'ਚ ਹੀ ਸੀ ਗਾਣਾ, ਤੇ ਮੇਰਾ ਸ਼ੌਂਕ ਵੀ ਹੈ ਖੈਰ, ਤੇ ਉਹਦਾ ਇੱਕ ਪੱਗ ਵਾਲਾ ਅੰਤਰਾ ਸੁਣਾਉਣਾ।
ਹਾਂ ਹਾਂਜੀ, ਪੱਗ 'ਚ ਹੀ ਸੀਗਾ। ਹੂੰ ਜੀ,
ਹੋ ਪੱਗ ਬੰਨਣੀ ਜੋ ਆਪੇ ਨਹੀਂ ਉਹ ਜਾਣਦਾ, ਕਿਹੜੀ ਫਸਲ ਹੈ ਜਿਹੜਾ ਨਹੀਂ ਪਛਾਣਦਾ। ਪੱਗ ਬੰਨਣੀ ਜੋ ਆਪੇ ਨਹੀਂ ਉਹ ਜਾਣਦਾ, ਕਿਹੜੀ ਫਸਲ ਹੈ ਜਿਹੜਾ ਨਹੀਂ ਪਛਾਣਦਾ। ਬੀਜ ਕਿੰਨੇ ਕਿੱਲੋ ਪੈਂਦਾ, ਫਾਂਟਾ ਕਿੰਨਾ ਚੌੜਾ ਰਹਿੰਦਾ, ਜਿਹੜਾ ਸ਼ੌਂਕ ਨਾਲ ਕਰਦਾ ਨੀ ਵਾਹੀ। ਕਾਹਦਾ ਉਹ ਪੁੱਤ ਜੱਟ ਦਾ ਉਹ ਜਿਹਨੂੰ ਬੈਕ ਨਾ ਟਰਾਲੀ ਲਾਉਣੀ ਆਈ, ਕਾਹਦਾ ਉਹ ਪੁੱਤ ਜੱਟ ਦਾ।
ਬਹੁਤ ਵਧੀਆ।
ਹਾਂਜੀ।
ਸਰੋਤਿਆਂ ਦੇ ਮਾਮਲੇ 'ਚ ਜੇਕਰ ਮੈਂ ਗੱਲ ਕਰਾਂ, ਮੈਂ ਤੁਹਾਨੂੰ ਕਿਹਾ ਕਿ ਤੁਸੀਂ ਮੌਲਿਕਤਾ ਆਪਦੀ ਛੱਡੀ ਨਹੀਂ ਹੈ।
ਜੀ ਬਾਈ।
ਤੁਹਾਡੇ ਮੁਤਾਬਕ ਤੁਸੀਂ ਮਾਝਾ, ਮਾਲਵਾ, ਦੁਆਬਾ, ਵਿਦੇਸ਼, ਰਾਜਸਥਾਨ, ਹਰਿਆਣਾ ਸਾਰੀਆਂ ਥਾਵਾਂ ਤੇ ਸ਼ੋਅ ਲਾਏ ਆ। ਤੁਹਾਡਾ ਤਜਰਬਾ ਕੀ ਕਹਿੰਦਾ ਹੈ ਕਿ ਚੰਗਾ ਸਰੋਤਾ ਕਿਸ ਬੈਲਟ ਦਾ? ਹਾਲਾਂਕਿ ਤੁਹਾਡੇ ਲਈ ਬੜਾ ਔਖਾ ਇਹ ਕਹਿਣਾ, ਪਰ ਇੱਕ ਸਮਝ ਹੁੰਦੀ ਹੈ ਕਿ ਯਾਰ ਆ ਹੁਣ ਸਰੋਤਾ ਜਿਹੜਾ ਇਹ ਸੁਣਨਾ ਚਾਹੁੰਦਾ ਮੈਨੂੰ, ਇਹਨੂੰ ਮਤਲਬ ਧੂਮ ਧੜੱਕਾ ਬਹੁਤਾ ਪਸੰਦ ਨਹੀਂ ਹੈ, ਇਹ ਗਾਣੇ ਸੁਣਨਾ ਚਾਹੁੰਦਾ, ਜਾਂ ਮਹਿਲਾਵਾਂ ਦੀ ਬਹੁਤ ਥਾਵਾਂ ਤੇ ਫਰਮਾਇਸ਼ ਆਉਂਦੀ ਮਾਪੇ ਗੀਤ ਲਾ ਦਿਓ ਜਾਂ ਪਰਿਵਾਰ ਦਾ ਕੋਈ ਗਾਣਾ, ਪੁੱਤਰ ਧੀਆਂ ਦਾ ਗੀਤ ਲਾ ਦਿਓ। ਕੀ ਤਜਰਬਾ ਤੁਹਾਡਾ?
ਵੈਸੇ ਤਾਂ ਵੀਰੇ ਇਹ ਹੁੰਦਾ ਕਿ ਜਿਹੜਾ ਆਪਾਂ ਨੂੰ ਬੁੱਕ ਕਰਦੇ ਬੰਦੇ ਉਹ ਆਪਣਾ ਹੀ ਫੈਨ ਹੀ ਹੁੰਦੇ ਆ ਜਾਂ ਆਪਣੇ ਚਾਹਣ ਵਾਲੇ ਹੁੰਦੇ ਆ, ਤੇ ਉਹ ਪਸੰਦ ਹੀ ਕਰਦੇ ਹੁੰਦੇ ਆ।
ਬਿਲਕੁਲ, ਉਹ ਪਸੰਦ ਹੀ ਕਰਦੇ ਹੁੰਦੇ।
ਤੇ ਹੁਣ ਦੌਰ ਬਦਲਿਆ, ਹੁਣ ਸੁਣਦੇ ਨੇ ਲੋਕ ਬਹੁਤ ਧਿਆਨ ਨਾਲ। ਤੇ ਮੈਂ ਇਹ ਚੀਜ਼ ਨੋਟ ਕੀਤੀ ਵੀ ਰਾਜਸਥਾਨ 'ਚ ਬਹੁਤ ਜ਼ਿਆਦਾ ਧਿਆਨ ਨਾਲ ਸੁਣਦੇ ਆ।
ਅੱਛਾ।
ਹਾਂ, ਜਾਂ ਤੁਸੀਂ ਬਾਹਰ ਜਦੋਂ ਕੈਨੇਡਾ ਅਮਰੀਕਾ ਜਦੋਂ ਸ਼ਿਵ ਦੀ ਕਿਤਾਬ ਵਾਲੇ ਕਵਿਤਾ ਵਾਲੇ ਗਾਣੇ ਗਾਈਦੇ ਤਾਂ ਉਹ ਬਹੁਤ ਜ਼ਿਆਦਾ ਉਹਦੇ ਤੇ।
ਆਪਣੇ ਮਾਲਵੇ ਤਾਂ ਐਂ ਵੀ ਜਦੋਂ ਦੋ ਪੈਗ ਲੱਗ ਜਾਣ ਫਿਰ ਖੁੱਲ੍ਹ ਜਾਂਦੇ ਪੂਰੇ।
ਫਿਰ ਹਾਂ, ਅਸਲ ਦੇ ਵਿੱਚ ਜਿਹੜਾ
ਹਾਂ, ਫਿਰ ਤਾਂ ਐਂ ਵੀ ਕਹਿ ਦੇਣ ਕਿ ਗੁਰਦਾਸ ਮਾਨ ਦਾ ਸੁਣਾ ਦੇ।
ਕਹਿੰਦੇ ਅਸੀਂ ਫੋਕ ਵੀ ਚਲੋ ਵਿੱਚ ਗਾਉਂਦੇ ਹਾਂ, ਛੱਲਾ ਵਗੈਰਾ ਗਾ ਦਈਦਾ ਹਨਾ।
ਹਾਂਜੀ।
ਤੇ ਜਿਹਨੇ 2 ਘੰਟੇ ਤੋਂ ਪਿੱਛੋਂ ਤੁਹਾਨੂੰ ਪਤਾ ਹੀ ਵਿਆਹਾਂ ਦਾ ਮਾਹੌਲ ਜਿਹੜਾ ਹੁੰਦਾ, 2-2.5 ਘੰਟੇ ਤੋਂ ਪਿੱਛੋਂ, ਉਦੋਂ ਪਿੱਛੋਂ ਫਿਰ ਨੱਚਣ ਟੱਪਣ ਵਾਲਾ ਕੰਮ ਹੀ ਚੱਲਦਾ ਜੀ ਸਾਰਾ।
ਹਾਂ।